ਦੀ ਪ੍ਰੈਸ ਕਾਨਫਰੰਸ ਕੀਤੀ ਗਈ।
ਅੱਜ ਜੋ ਪ੍ਰੈਸ ਮਿਲਣੀ ਦਾ ਪ੍ਰੋਗਰਾਮ ਰੱਖਿਆ ਗਿਆ, ਇਹ ਮਹਾਨ ਯੋਧੇ ਜਰਨੈਲ, ਭਗਤੀ ਅਤੇ ਸ਼ਕਤੀ ਦਾ ਸੁਮੇਲ, ਕਿਸਾਨੀ ਦੇ ਮੁਕਤੀਦਾਤਾ ਸ਼ਿਰੋਮਣੀ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ 353ਵਾਂ ਜਨਮ ਦਿਹਾੜਾ 16 ਅਕਤੂਬਰ ਨੂੰ ਇੱਥੇ ਰਾਖਵਾਂ ਭਵਨ ਵਿਖੇ ਸੂਬਾ ਪੱਧਰੀ ਸਮਾਗਮ ਕਰਕੇ ਮਨਾਇਆ ਜਾ ਰਿਹਾ ਹੈ। ਇੱਥੇ ਮਾਨਯੋਗ ਖੇਤੀ ਮੰਤਰੀ ਪੰਜਾਬ ਉਹ ਆਉਣਗੇ ਅਤੇ ਹੋਰ ਵੀ ਸਤਿਕਾਰਯੋਗ ਸ਼ਖਸੀਅਤਾਂ ਨੂੰ ਸੱਦੇ ਦਿੱਤੇ ਗਏ ਨੇ। ਅਤੇ ਅਸੀਂ ਇੱਥੇ ਇੱਕ ਵਿਲੱਖਣ, ਮੈਂ ਸਮਝਦਾ, ਉਸ ਦਿਨ ਹੋ ਰਿਹਾ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ 4 ਸਾਲਾ ਸੁਪੁੱਤਰ ਅਜੇ ਸਿੰਘ, ਜਿਨ੍ਹਾਂ ਦਾ ਕਲੇਜਾ ਕੱਢ ਕੇ ਬਾਬਾ ਜੀ ਦੇ ਮੂੰਹ ਵਿੱਚ ਤੁੰਨਿਆ ਗਿਆ ਜਦੋਂ 9 ਜੂਨ 1716 ਨੂੰ ਦਿੱਲੀ ਮਹਿਰੌਲੀ 740 ਸਿੰਘਾਂ ਸਮੇਤ ਸ਼ਹਾਦਤ ਹੋਈ ਹੈ, ਉਹਨਾਂ ਦੇ ਸੁਪੁੱਤਰ ਬਾਬਾ ਅਜੇ ਸਿੰਘ ਜੀ ਦਾ ਇੱਥੇ ਬੁੱਤ ਸਥਾਪਿਤ ਕੀਤਾ ਜਾਏਗਾ 16 ਅਕਤੂਬਰ ਸਵੇਰੇ 11 ਵਜੇ। ਅਤੇ ਅੱਜ ਮੈਂ ਸਮਝਦਾ ਕਿ ਉਹ ਮਹਾਨ ਯੋਧਾ ਜਿਸ ਨੇ ਅੱਜ ਦੇ ਕਿਸਾਨਾਂ ਨੂੰ ਮੁਜ਼ਾਰਿਆਂ ਤੋਂ ਜ਼ਮੀਨਾਂ ਦੇ ਮਾਲਕ ਬਣਾਇਆ, ਜਿਸ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਮ ਤੇ ਸਿੱਕਾ ਅਤੇ ਮੋਹਰ ਜਾਰੀ ਕੀਤੀ, ਤੇ ਅੱਜ ਉਸ ਮਹਾਨ ਯੋਧੇ ਨੂੰ ਵਿਸਾਰੀ ਬੈਠੇ ਹਾਂ। ਉਹ ਸਿੱਕਾ ਤੇ ਮੋਹਰ ਜਿਸ ਤੇ ਉਕਰਿਆ ਸੀ, "ਦੇਗ ਤੇਗ ਫਤਿਹ ਨੁਸਰਤ ਬੇਦਰੰਗ, ਯਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ।" ਅੱਜ ਉਸ ਮਹਾਨ ਯੋਧੇ ਜਰਨੈਲ ਨੂੰ ਸਾਡੇ ਕਿਸਾਨ ਭਰਾ ਜੇ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਜਿਨ੍ਹਾਂ ਨੂੰ ਕਿਸਾਨੀ ਦੇ ਮੁਕਤੀਦਾਤਾ ਕਿਹਾ ਜਾਂਦਾ, ਜਿਨ੍ਹਾਂ ਨੇ ਅੱਜ ਦੇ ਕਿਸਾਨਾਂ ਨੂੰ ਮੁਜ਼ਾਰਿਆਂ ਤੋਂ ਜ਼ਮੀਨਾਂ ਦੇ ਮਾਲਕ ਬਣਾਇਆ, ਕਿ ਇਹ ਅੱਜ ਵੀ ਪਾਕਿਸਤਾਨ 'ਚ ਬਾਬਾ ਜੀ ਨਹੀਂ ਗਏ, ਅੱਜ ਉੱਥੇ ਇੱਕ ਕਿਸਾਨ 2000 ਏਕੜ ਦਾ, 3000 ਏਕੜ ਦਾ ਮਾਲਕ ਹੈ। ਅੱਜ ਜਿਹੜੇ ਅਸੀਂ ਜ਼ਮੀਨਾਂ ਦੇ ਮਾਲਕ ਹੈ, ਅੱਜ ਉਹ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਦੇਣ ਹੈ। ਬਾਬਾ ਬੰਦਾ ਬਹਾਦਰ ਦੇ ਨਾਂ ਤੇ 10 ਕਿਲੋ ਕਣਕ ਵੀ ਗੁਰਦੁਆਰਾ ਸਾਹਿਬ ਵੀ ਦੇਣ ਨੂੰ ਤਿਆਰ ਨਹੀਂ। ਤੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਮੈਂ ਪਹਿਲਾਂ ਵੀ ਕਰ ਚੁੱਕਿਆ ਕਿ ਘੱਟੋ ਘੱਟ 16 ਅਕਤੂਬਰ ਨੂੰ ਇੱਕ ਦੇਸੀ ਘਿਓ ਦਾ ਦੀਵਾ ਆਪਣੇ ਬਨੇਰੇ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਂ ਤੇ 16 ਅਕਤੂਬਰ ਨੂੰ ਹਰ ਕਿਸਾਨ, ਹਰ ਪੰਜਾਬੀ, ਕਿਉਂਕਿ ਜੇ ਕਿਸਾਨੀ ਪ੍ਰਫੁੱਲਤ ਹੈ ਤਾਂ ਪੰਜਾਬੀ ਪ੍ਰਫੁੱਲਤ ਹੈ, ਤੇ ਇਹ ਉਹ ਜ਼ਰੂਰ ਜਲਾਵੇ। ਤੇ 16 ਅਕਤੂਬਰ ਨੂੰ ਭਵਨ ਤੇ ਮੈਂ ਆਉਣ ਦਾ ਜਿੱਥੇ ਸੱਦਾ ਦਿੰਦਾ, ਉੱਥੇ ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਕਿ ਜਿਹੜੀ ਰਾਖਵੀਆਂ ਛੁੱਟੀਆਂ ਦੇ ਵਿੱਚ 16 ਅਕਤੂਬਰ ਦੀ ਛੁੱਟੀ ਰੱਖੀ ਹੈ, ਸਿਰਫ 16 ਅਕਤੂਬਰ 2003 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਛੁੱਟੀ ਕੀਤੀ, ਉਸ ਤੋਂ ਬਾਅਦ ਛੁੱਟੀ ਨੂੰ ਰਾਖਵੀਆਂ 'ਚ ਪਾਤਾ ਹੈ। ਮੈਂ ਮਾਨਯੋਗ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਕਿ 16 ਅਕਤੂਬਰ ਦੀ ਛੁੱਟੀ ਨੂੰ ਰੈਗੂਲਰ ਛੁੱਟੀ ਕੀਤਾ ਜਾਵੇ, ਤਾਂ ਕਿ ਅਸੀਂ ਉਸ ਮਹਾਨ ਯੋਧੇ ਜਰਨੈਲ ਨੂੰ ਯਾਦ ਕਰੀਏ ਜਿਹਨੇ ਪਹਿਲੇ ਸਿੱਖ ਲੋਕ ਰਾਜ ਦੀ ਸਥਾਪਨਾ ਕਰਕੇ ਇੱਕ ਗੌਰਵਮਈ ਇਤਿਹਾਸ ਸਿਰਜਿਆ, ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਮੁਗਲਾਂ ਦੇ 700 ਸਾਲ ਦੇ ਰਾਜ ਦਾ ਖਾਤਮਾ ਕੀਤਾ। ਮੈਂ ਫੇਰ ਸਾਰਿਆਂ ਨੂੰ 16 ਅਕਤੂਬਰ ਨੂੰ ਇੱਥੇ ਰਾਖਵਾਂ ਭਵਨ ਵਿਖੇ ਆਉਣ ਦਾ ਸਭ ਨੂੰ ਸੱਦਾ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।